ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਣੀ ਤੂੜੀ ਵਾਲੀ ਮਸ਼ੀਨ ਵੀ ਪਹੁੰਚ ਗਈ, ਸੋ ਚੱਲੇ ਆ ਮਸ਼ੀਨ ਲੈਣ ਤੂੜੀ ਵਾਲੀ। ਲੈ ਕੇ ਆਉਣੇ ਪਿੰਡ ਚੋਂ, ਮੁੰਡਿਆਂ ਨੂੰ ਰਾਸਤੇ ਦਾ ਪਤਾ ਨਹੀਂ, ਚਲੋ ਆਪਾਂ ਲੈ ਆਊਗਾ। ਫਿਰ ਚਲਾਉਂਦੇ ਆ ਕੇ ਦੇਖਦੇ ਪਰਫਾਰਮੈਂਸ 969 ਦੀ ਕਿੱਦਾਂ ਚੱਲਦਾ। ਇੱਥੇ ਬਹੁਤ ਬਰੀਕ ਤੂੜੀ ਭਾਲਦੇ ਆ। ਤੇ ਕੀ ਹਾਲ ਹੈ? ਬਰੀਕ ਤੂੜੀ ਭਾਲਦੇ ਆ ਭਰਾ ਮੇਰੇ ਉਹ। ਤੇ 45 ਦਾ ਆਪਾਂ ਜਾਲ ਪਾਇਆ, 45 ਸਰੀਆਂ ਵਾਲਾ ਤੂੜੀ ਵਾਲੀ ਮਸ਼ੀਨ। ਦੇਖਦਾ ਕੀ ਪਰਫਾਰਮੈਂਸ ਦਿੰਦਾ। ਇੱਥੇ ਪੰਜਾਬ 'ਚ ਤਾਂ ਚੱਲਦਾ ਮੇਬੀ 38 ਦਾ, 38 ਸਰੀਆਂ ਵਾਲਾ, 35 ਤੋਂ 38 ਦੇ ਵਿੱਚ। ਇੱਥੇ 45 ਦਾ ਚੱਲਦਾ। ਥੋੜੀ ਫਸ ਫਸ ਆਉਂਦੀ ਆ, ਰੀਨ ਬਣਾ, ਰੀਨ ਹੀ ਭਾਲਦੇ ਆ ਸਾਰੇ, ਬਣਾਉਂਦਾ ਵੀ ਰੀਨ ਹੀ ਹੈ ਝੋਟਾ। ਠੀਕ ਆ ਬਾਈ ਜੀ, ਮਿਲਦੇ ਆ ਫਿਰ, ਲੈ ਆਈਏ ਆਪਾਂ ਮਸ਼ੀਨ ਜਾ ਕੇ। ਲਓ ਜੀ, ਫਾਈਨਲੀ ਪਹੁੰਚ ਗਈ ਆਪਣੀ ਤੂੜੀ ਵਾਲੀ ਮਸ਼ੀਨ। ਇਹਨੂੰ ਚਲਾਊਗਾ ਝੋਟਾ। ਝੋਟਾ ਦਾ ਚਲੋ ਆਪਾਂ 855 ਨੂੰ ਕਹਿੰਦੇ ਆ, ਇਹ ਹਾਥੀ ਆ, ਹਾਥੀ। ਮਸਤ ਚਾਲ ਚੱਲਦਾ, ਜ਼ੋਰ ਇਹ ਚ ਅੰਨਾ ਹੀ ਆ। ਫਾਈਨਲੀ ਪਹੁੰਚ ਗਏ। ਉੱਥੇ ਰੋਕ ਲੈ ਸਾਈਡ ਤੇ ਕਰਕੇ। ਲਓ ਜੀ, ਆ ਗਿਆ ਕਰਮ ਵਾਲਾ, ਪਾਵਾਂਗੇ ਹੁਣ ਖੁੱਦੀ। ਚੱਲ ਵੀ ਝੋਟਿਆ। ਇੱਕ ਜਣਾ ਮੋਟਰਸਾਈਕਲ ਲੈ ਚਲੋ, ਮੋਟਰਸਾਈਕਲ ਲੈ ਚਲੋ ਇੱਕ। ਚਲੋ ਜੀ, ਇੱਕ ਗਰੀਬ ਮਾਰੀ ਹੋ ਗਈ, ਟੁੱਟ ਗਿਆ ਯਾਰ। ਹਾਂ। ਮੇਰੇ ਨਾਲ ਬੈਠੇਗਾ। ਆ ਕੀ ਫਿਊਜ਼ ਫੂਜ ਜੇ ਢੇਰ ਕੇ ਨੇ?
ਭਾਈ, ਪਹਿਲਾਂ ਹੀ ਡਿੱਗੀ ਪਈ ਆ।
ਸਾਂਭ ਕੇ ਰੱਖਾਂ। ਚਲੋ ਜੀ, ਹਵਾ ਥੋੜੀ ਜਿਹੀ ਮਸ਼ੀਨ 'ਚ ਘੱਟ ਲੱਗਦੀ ਆ। ਮਸ਼ੀਨ 'ਚ ਹਵਾ ਘੱਟ ਲੱਗਦੀ ਆ। ਕਰੋ ਚੈੱਕ ਲੱਤ। ਹੈਂ? ਬਣਦੀ ਗੱਲਬਾਤ। ਥੋੜੀ ਮਸ਼ੀਨ 'ਚ ਆਪਾਂ ਨੂੰ ਹਵਾ ਘੱਟ ਲੱਗੀ ਟਾਇਰਾਂ 'ਚ। ਚੱਲ ਫਿਲ ਕਰਾ ਲਈ ਫਿਰ ਬਾਅਦ 'ਚ, ਪਿੰਡ ਬਹੁਤ ਦੂਰ ਪੈ ਜਾਂਦਾ। ਤਾਂ ਕਰਕੇ ਕੇਰਾਂ ਹੁਣ ਫਿਲ ਕਰਵਾ ਲੈਂਦੇ ਆ, ਬਾਅਦ 'ਚ ਟਾਈਮ ਲੱਗੇ ਨਾ ਲੱਗੇ। कितनी है? कितनी हो गई इसमें? 3500? 40? 40 ਕਰ ਦੇ, ਫੁੱਲ ਕਰ ਦੇ ਬਾਈ, ਘੱਟ ਨਾ ਰਹੇ, ਫਿਰ ਉਹ ਹੋ ਜਾਂਦਾ।
ਹੁਣ ਤਾਂ 40 ਦੀ ਵੀ ਚਾਹੇ 45 ਕਰ ਲੈ।
ਯਾਰ ਘੱਟ ਹੈ ਜੀ ਓਏ।
कितनी है? नीचे से पकड़ा दे। ਟਰਾਲੀ ਵਾਲੇ ਟਾਇਰਾਂ 'ਚੋਂ ਹਵਾ ਘਟਾ ਦਿਓ, 50-50 ਕੁ ਰੱਖ ਲਿਓ, ਬਹੁਤ ਆ। ਲਓ ਜੀ, ਹਵਾ ਹੋ ਗਈ ਫੁੱਲ, 40-40 ਕਰਾਤੀ ਆਪਾਂ, ਪਹਿਲਾਂ 30 ਸੀ। ਆਹ ਤਾਂ ਧੜਕਣ ਹੈ, ਦਿਲ ਦੀ ਧੜਕਣ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ। ਉਹ ਗਰੀਬ ਖਾਨਾ ਆਪਣਾ ਸਾਹਮਣੇ। ਆਹ ਵਾਲਾ ਲੱਗਿਆ ਸਮਾਨ ਸਮੂਨ ਤਾਰਨ, ਚਲਾਉਂਦੇ ਆ ਫਿਰ ਲੈ ਕੇ ਰੱਬ ਦਾ ਨਾਮ। ਲਾਂਘਾ ਐਵੇਂ ਜਿਹਦਾ ਮਿੱਤਰੋ ਇੱਥੇ, ਪਰ ਤੂੜੀ ਕਹਿੰਦੇ ਨੰਨੀ ਚਾਹੀਏ, ਨੰਨੀ ਬਰੀਕ ਮਤਲਬ। ਹਾਂ ਵੀ, ਕਿਵੇਂ ਰਿਹਾ ਸਫ਼ਰ?
ਵਧੀਆ, ਵਧੀਆ, ਵਧੀਆ ਜਮਾ ਓਕੇ।
ਓਕੇ ਰਿਹਾ? ਕੁੱਬਾ ਜਿਹਾ ਕਿਵੇਂ ਹੋ ਰਿਹਾ?
ਨਾ ਬਸ।
ਤੂੰ ਕਹਿੰਦੇ ਪਿੱਛੇ ਬਹੁਤ ਰਹਿ ਜਾਂਦਾ ਸੀ।
ਕਿੱਥੇ?
ਟਰੈਕਟਰ ਨਾਲ ਰਲੀ ਨਹੀਂ ਤੂੰ ਉਹਦੇ ਨਾਲ।
ਕੇਰਾਂ ਤਾਂ ਮੈਂ ਸਹਾਰ ਲੱਗਿਆ, ਇਹਨਾਂ ਤੇ ਟਪਾ ਲਿਆ ਅੱਗੇ।
ਹੈਂ।
ਮੈਂ ਕਿਹਾ ਫਿਰ ਮੈਨੂੰ ਰਾਹ ਦਾ ਨਹੀਂ ਪਤਾ ਸੀ, ਮੈਂ ਕੀ ਕਰਾਂ।
ਤੇਰੇ ਵਾਲਾ ਵੱਧ ਭੱਜਦਾ ਕਿ ਇਹਦੇ ਵਾਲਾ?
ਹੈਂ?
ਇਹਨਾਂ ਵਾਲਾ ਵੱਧ ਭੱਜਿਆ ਕਿ ਤੇਰੇ ਵਾਲਾ?
ਬਰਾਬਰ ਤੇ ਹੀ ਰੱਖੇ, ਬਸ 2 ਕੁ ਕਿੱਲਿਆਂ ਦਾ ਫਰਕ ਰਿਹਾ। ਰੋਕ ਰੋਕ ਕੇ ਤਾਂ ਤੈਨੂੰ ਲੈ ਕੇ ਆਏ ਆ।
ਨਹੀਂ ਯਾਰ, ਇਹਨਾਂ ਨੇ ਤਾਂ ਪਤਾ ਨਹੀਂ ਤੂੰ ਗੇਰ ਹੀ ਨਾ ਕਿਸੇ ਤੀਜੇ ਚ ਲਈ ਆਇਆ ਹੋਵੇਂ ਸਾਰੇ ਰਾਹ।
ਪਰਲੀ ਸਾਈਡ ਟਾਪ।
ਪਰਲੀ ਸਾਈਡ ਟਾਪ?
ਉਹ ਉਧਰ ਪਰਲੀ ਸਾਈਡ ਖੁੰਝੇ ਚ।
ਮੈਨੂੰ ਲੱਗਦਾ ਤੁਸੀਂ ਤੀਜੇ ਗੇਅਰ ਚ ਹੀ ਲਿਆ ਆ। ਨਟ ਪਾ ਲਿਓ ਇੱਕ ਇੱਥੇ, ਚੰਗਾ। ਤੇ ਇਹਦੇ ਵੀ ਕੱਪੜਾ ਕੁੱਪੜਾ ਲਵਾ ਲਿਆ ਮੁੰਡੇ, ਐਨ ਬਾਂਗਰੂ ਵਾਲਾ ਕੰਮ ਕਰਾਤਾ ਇਹਦੇ ਪੂਰਾ, ਐਂ ਜੱਚ ਕੇ। ਜੀਤ ਸੀਡ ਮੇਕਰ ਕੁੱਲਰੀਆਂ, ਨੇੜੇ ਕਾਲੀ ਮੰਦਰ ਬਾਈ। ਹਾਂ, ਲੈ ਕੇ ਤਾਂ ਚੌਥੇ 'ਚ ਹੀ ਆਇਆ ਸੀ ਮੁੰਡਾ। ਪਰ ਇਹ ਭੱਜਦਾ ਬਹੁਤ ਆ ਯਾਰ, ਤੂੰ ਪਿੱਛੇ ਕਿਵੇਂ ਰਹਿ ਜਾਂਦਾ ਸੀ? ਹੂੰ। ਉੱਥੇ ਸੱਟ ਲਿਓ ਬਾਹਰ ਇਹਨੂੰ। ਕੈ ਦਾ ਇਹ 45 ਵਾਲਾ? 48 ਵਾਲਾ?
45।
ਚਲੋ, ਉਹ ਤਾਂ ਕੋਈ ਗੱਲ ਨਹੀਂ, ਦੇਖ ਲਾਂਗੇ। ਹੈਂ, ਨਹਾਉਣ ਧੋਣ ਵਾਲਾ ਸਮਾਨ ਲਿਆ ਪੂਰਾ ਚੱਕ ਕੇ ਫਿਰ ਨਾਲ।
ਬਾਲਟੀ ਮੰਗਾਈ ਸੀ ਨਾ ਮੈਂ। ਉਹਦਾ ਕਹਿੰਦਾ ਉੱਥੇ ਬਾਲਟੀ, ਮੈਂ ਉੱਥੇ ਕਿਹੜਾ ਤੈਨੂੰ ਪਤਾ ਕੋਈ ਬੱਚੀ ਉਹਦੇ ਬਾਲਟੀ ਦਾ।
ਬਾਲਟੀਆਂ ਤਾਂ ਚਲੋ ਉਰੇ ਹੈਗੀਆਂ ਬਹੁਤ ਆ, ਘਰ ਵਾਲਾ ਕੰਮ ਆਪਣਾ ਇੱਥੇ। ਚੱਕ ਲਿਆ, ਰੱਖੋ ਸਮਾਨ ਅੰਦਰ।
ਬਾਲਟੀ ਕਾਹਦੇ ਵਾਸਤੇ ਲਿਆਂਦੀ ਹੈ?
ਬਾਲਟੀ ਨਾ ਨਹੀਂ ਕਰੋਗੇ ਤੁਸੀਂ? ਅਸੀਂ ਤਾਂ ਚੱਲ ਜਾਂਗੇ 2 ਦਿਨਾਂ ਨੂੰ। ਇਹ ਤੁਹਾਡੇ ਵਾਸਤੇ ਹੀ ਹੈ ਬਾਲਟੀ।
ਪਾਲਾ ਤਾਂ ਆਟਾ ਵੀ ਚੱਕੀ ਫਿਰਦਾ ਨਾਲ। ਆ ਦੇਖ, ਆਟਾ ਪਾਈ ਫਿਰਦਾ ਬੋਰੀ 'ਚ, ਨਾਲੇ ਕਹਿੰਦਾ ਤਵਾ ਲੈ ਕੇ ਜਾਓ, ਚੱਕਲਾ ਵੇਲਣਾ ਲੈ ਕੇ ਦੋ।
ਲੈ ਡਰਮ ਲਾ ਲਓ ਹੁਣ ਤੇਲ ਵਾਲਾ।
ਚੱਲ ਆ ਲਾ ਦੇ, ਬਾਕੀ ਦੂਜਾ ਨਿੱਕ ਬਾਕੀ ਚੋਲੇ ਗਈ ਓਏ।
ਆ ਨਾ ਵੱਜੇ।
ਓਏ ਤੇ ਕੋਈ ਧਰ ਦੇ, ਉਹ ਨਹੀਂ ਲੱਗਦੀ ਹੈਗੀ ਤੇ ਧਰ ਦੇ।
ਹੱਥ ਪਾ ਵੀ।
ਫੂੰ ਧਰ ਦੇ ਮਾੜਾ ਜਿਹਾ।
ਉਹ ਕੱਪੜਾ ਧਰ ਦੇ ਰਾ ਟਰੈਕਟਰ ਚੋਂ ਕੱਢ ਕੇ।
ਚੱਲ ਚੱਲ ਚੱਲ।
ਯਾਰ ਪਰਾਂ।
ਸਿੱਧਾ ਲਾ ਹੋ, ਸਿੱਧਾ ਸਿੱਧਾ।
ਪਰਾਂ ਪਰਾਂ ਬੁੜਕੂ ਸੀ।
ਬੁੜਕਣ ਨੂੰ ਦੱਸ, ਫੋਨ ਤੁਹਾਡੇ ਵਾਸਤੇ ਹੀ ਰੱਖੀ ਦੀ।
ਵੀ ਲੱਗਿਆ ਗਿਆ ਇਹਦਾ ਤੇ ਵੱਜੂਗਾ, ਇਹਦਾ ਲਵੇ ਵੀ ਲੱਗਿਆ ਇਹ।
ਹੈ।
ਹਾਂ ਵੇ ਤੇਰੇ।
ਬੱਲੇ ਬੱਲੇ।
ਐਂ ਕਰ ਮਾੜਾ ਇੱਧਰ ਕਰੋ ਐਂ।
ਉੱਥੇ ਹੀ ਲੈ ਚਲੋ, ਉੱਥੇ ਹੀ।
ਦੂਜੇ ਲੋਟ।
ਓਏ ਖੜਾ ਕਰ ਦੇਂਗੇ।
ਉਹ ਨਹੀਂ ਨਹੀਂ।
ਕਰ ਲਾਂਗੇ ਰੋਡ ਤੇ।
ਉਹ ਉੱਥੇ ਖੜੋ।
ਲਵੇ ਲਾ ਲਾਂਗੇ।
ਕੋਠੇ ਕੋਲੇ ਲਾਓ ਇਹਨੂੰ।
ਓਏ ਐਂ ਕਮਾਉਂਦਾ ਸੀਗਾ।
ਫਿਰ ਇੱਥੇ ਕਮਾਣਾ ਹੋਣਾ ਪਾਸਾ।
ਤਿੰਨ ਜਾਣੇ ਲੱਗ ਰਹੇ ਨੇ ਮੁੰਡੇ।
ਜਾ ਜਾਣੇ ਸਿੱਧੇ।
ਤਾਕੜੇ ਨੇ ਬੰਦੇ ਦਾ। ਕੰਬਾਈਨ ਆਪਣੇ ਵਾਲੀ ਹਾਰਨ ਮਾਰਦੀ ਆ, ਉਹ ਚੱਲੀ ਜਾਂਦੀ।
ਗਾਂ ਕਰਦੇ ਹੁਣ ਕਿਤੇ ਓਏ।
ਕੰਮ ਠੀਕ ਹੈ ਇੱਥੇ, ਲਵੇ ਲਵੇ ਕੰਮ ਹੈ ਸਾਰਾ। ਖੁੱਲੇ ਪਲਾਟ ਨੇ ਵਧੀਆ, ਨਾ ਵੱਟ ਨਾ ਡਬਲ ਟਰਾਲੀ ਭਰਦਾ ਦੇਖਿਓ।
ਲੈ ਇੱਧਰ ਆ ਜਾ ਹੁਣ।
ਖਾਲ ਕੋ ਨਹੀਂ ਕੱਢ ਨਹੀਂ ਰਿਹਾ, ਦਰਖਤ ਤੋੜਨ ਲੱਗ ਰਹੇ ਹੋ।
ਬਸ ਬਸ ਬਸ।
ਬਸ।
ਇਹ
ਤੇ ਤਿੰਨ ਜਾਣੇ ਤੋਂ ਡਰਮ ਨਹੀਂ ਚੱਕਿਆ ਜਾਂਦਾ ਤੁਹਾਡੇ ਤੋਂ।
ਇੱਕ।
ਚਲੋ, ਵੈਰੀ ਗੁੱਡ।
ਕਹਿੰਦਾ ਭਰਿਆ ਹੋਇਆ ਹੈ।
ਖਾਲੀ ਹੈ, ਭਰਿਆ ਹੋਇਆ।
ਉੱਥੇ ਚਾਬੀ ਪਈ ਐ।
ਕਿੱਥੇ?
ਉਹ ਲੌਕ ਇਹਦੇ ਵਿੱਚ ਆ ਪਿਆ, ਆ ਪਿਆ, ਇਹਦੇ ਵਿੱਚ ਪਈ ਇਹਦੇ ਵਿੱਚ ਪਈ ਐ।
ਆ ਨਿੱਕਰ ਜੀ ਹੈ ਤਾਂ। ਇਹਦੇ ਵਿੱਚ ਚਾਬੀ ਆ ਬਈ।
ਨਿੱਕਰ ਤਾਂ ਕੀ ਬਾਕੀ।
ਦੇਖ ਪੇਟੀ ਇਹਨਾਂ ਨੇ ਭਾਲੀ।
ਲਓ ਜੀ, ਰਾਣੀ ਸੁੰਦਰਾ ਵੀ ਪਹੁੰਚ ਲਈ ਤੇ ਆਪਣਾ 69 ਵੀ ਆ ਗਿਆ ਤੂੜੀ ਵਾਲੀ ਲੈ ਕੇ। ਪਹਿਲਾਂ ਦੋਨੋਂ ਲੈ ਕੇ ਆਉਣੇ ਸੀ, ਹੁਣ ਟਾਲ ਕਰਤੀ ਚੱਲ ਇੱਕ ਦੀ। ਕਹਿੰਦੇ ਕੰਮ ਠੰਡਾ ਹੀ ਹੈ, ਇਹੀ ਇਕੱਲਾ ਬਹੁਤ ਹੈ। ਉਹਨੂੰ ਪਿੰਡ ਚ ਲਾਵਾਂਗੇ ਆਪਾਂ ਸਵਰਾਜ ਨੂੰ, 855 ਨੂੰ।
ਪਹਿਲੇ ਮੀਡੀਅਮ ਚੱਲ ਰਿਹਾ ਬਾਈ, ਪਹਿਲਾ ਦਿਨ ਪਹਿਲਾ ਮੀਡੀਅਮ। 1500 ਤੋਂ ਥੱਲੇ 1450 ਚੱਕਰ ਤੇ ਚਲਾ ਰਹੇ ਆ ਆਪਾਂ। ਤੇ ਆਹ ਦੇਖ ਲਓ, ਕੋਈ ਵੱਟ ਲੌਲ ਨਹੀਂ ਹੈਗੀ, ਵਧੀਆ ਨਜ਼ਾਰੇ ਆ। ਭਰਾ ਬਾਗ ਰੱਖਿਆ, 5 ਕਿੱਲਿਆਂ ਦਾ ਘੇਰਾ, ਬਹੁਤ ਸੋਹਣਾ ਚੱਲ ਰਿਹਾ ਬਾਈ। ਕਰੋ ਚੈੱਕ ਥੋੜਾ। ਰੰਗਾ ਵੀ ਚੰਗਾ ਹੈ। ਦੇਖਦਾ ਕਿੰਨੇ ਮਿੰਟਾਂ 'ਚ ਭਰਦਾ। ਦਬਣ ਦਬਾਉਣ ਵਾਲੀ ਤਾਂ ਗੱਲ ਹੀ ਨਹੀਂ ਬਈ ਯਾਰ, ਇਹ ਸੂਈ ਵੀ ਫਾਇਦਾ ਲੈ ਟਰੈਕਟਰ। ਬਹੁਤ ਵਧੀਆ, ਬਹੁਤ ਵਧੀਆ ਚੱਲਦਾ। ਲਓ ਜੀ ਭਾਈ, ਦੂਜੀ ਟਰਾਲੀ ਲੱਗ ਗਈ। ਬਹੁਤ ਵਧੀਆ ਚੱਲਦਾ ਟਰੈਕਟਰ। ਆਵਾਜ਼ ਉਹ ਜਮਾ ਨਹੀਂ ਆਉਂਦੀ। ਆਹ ਨਜ਼ਾਰਾ ਹੈ, ਪਤਾ ਹੀ ਨਹੀਂ ਲੱਗਦਾ ਟਰੈਕਟਰ ਚੱਲਦਾ ਹੈ। ਟਰੈਕਟਰ ਦੀ ਆਵਾਜ਼ ਬਿਲਕੁਲ ਵੀ ਨਹੀਂ ਆ ਰਹੀ, ਇਕੱਲੀ ਸਟਾਰ ਰੀਪਰ ਦੀ ਆ ਰਹੀ ਆਪਣੀ, ਹੋਰ ਤਾਂ ਆਵਾਜ਼ ਹੀ ਨਹੀਂ ਆਉਂਦੀ। ਇੱਕ ਇਹਨਾਂ ਨੂੰ ਡਰਾਈਵਰ ਹੁੰਦੇ ਆ ਜਿਹੜੇ ਮੋੜਨ ਦਾ ਘੱਟ ਪਤਾ ਹੁੰਦਾ, ਇੱਕਦਮ ਮੋੜਦਾ ਚੀਜ਼ ਨੂੰ। ਇੱਕ ਗੱਲ ਤਾਂ ਹੈ ਯਾਰ, Crdi ਦਾ ਹੈ ਤਾਂ ਸਵਾਦ। ਦੇਖੋ, ਆਉਂਦੀ ਆਵਾਜ਼। ਅੱਧੀ ਮਸ਼ੀਨ ਮਸ਼ੀਨ ਦੀ ਆਉਂਦੀ ਹੈ। ਸਵਾਦ ਤਾਂ ਅਸਲ ਇਸੇ ਦੀ ਹੈ ਚਲਾਉਣ ਦਾ। ਬਾਕੀ ਸਵਰਾਜ ਵਾਲੇ ਨੇ ਸਿਰਾ ਕਰਵਾਤਾ 969 ਬਣਾ ਕੇ ਬਾਈ।